ਉਹਨਾਂ ਦਾ ਕਤਲ ਹੋਇਆ ਪਿੱਛੇ ਕਰ ਲੋ ਬਿਲਕੁਲ ਸਰਕਾਰ ਦਾ ਕਤਲ ਹੈਗਾ ਜੀ ਹੋਰ ਕੀ ਹੈ ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ ਪਰਚਾ ਨਹੀਂ ਦਰਜ ਕੀਤਾ ਤੇ ਜਿਹੜਾ ਕੁਝ 2.5 ਸਾਲ 3 ਸਾਲ ਪਹਿਲੇ ਹੋਇਆ ਸੀ ਜਿੱਥੇ 600 ਕਿਸਾਨ ਸ਼ਹੀਦ ਹੋ ਗਏ ਸੀ ਉਸ ਟਾਈਮ ਵੀ ਕੀ ਹੋਇਆ ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ ਜਦ ਕਾਲੇ ਕਾਨੂੰਨ ਬਣ ਰਹੇ ਸੀਗੇ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ ਜੇ ਉਸ ਟਾਈਮ ਉਹਨੂੰ ਦਵਾ ਲਿਆ ਹੁੰਦਾ ਕਿ ਨਹੀਂ ਪੰਜਾਬ ਨੂੰ ਨਹੀਂ ਇਸਹਿਮਤ ਹੋਗਾ ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ ਉਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ ਚੇ ਛੱਡਦਾ ਜਾਓ ਆਪਦੀ ਲੜਾਈ ਖੁਦ ਲੜੋ ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ ਡੇਢ ਸਾਲ ਬੈਠੇ ਰਹੇ ਸ਼ਹੀਦ ਹੋ ਗਏ ਨਾ ਕਾਂਗਰਸੀਆਂ ਨੇ ਕੁਝ ਕੀਤਾ 600 ਕਿਸਾਨ ਮਰਵਾਤੇ ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ ਕਦੇ ਸੁਨਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਦੇ ਘਰਾਂ ਵਿੱਚ ਬਣੇ ਬੈਠੋ ਤੁਹਾਡੀ ਪੁਲਿਸ ਕੀ ਕਰ ਰਹੀ ਹੈਗੇ ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ ਅਥਰੂ ਗੈਸ ੱਟੇ ਜਾ ਰਹੇ ਨੇ ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ ਜਿਨੇ ਮਾਰੀਏ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ ਪਰਿਵਾਰ ਤਾਂ ਕੋਈ ਪਹੁੰਚ ਵੀ ਨਾ ਕਰੇ ਤੇ ਇਹ ਸਰਕਾਰ ਹੈ ਕਿ ਕੀ ਚੀਲੋਰਾ ਭਗਵੰਤ ਜੀ ਸੰਡਰ ਕਰਕੇ ਨੇ ਨਹੀਂ ਭਗਵੰਤ ਜੀ ਸਿੱਧੇ-ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਕਿਉਂਕਿ ਕਾਤਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅੱਜ ਵੀ ਨਹੀਂ ਨਵਾਰੇਓ ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ ਜੇ ਇਹ ਕਾਨੂੰਨ ਵਿਵਸਾਹ ਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਨ ਬੂਝ ਕੇ ਪੰਜਾਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ ਇਹ ਤਾਂ ਜਵਾਬ ਉਹੀ ਦੇ ਸਕਦੇ ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ ਕਿਸਾਨਾਂ ਦੇ ਨਾਲ ਜਿਹੜਾ 3 ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ ਅਸੀਂ ਤਾਂ ਉਹ ਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਦਾ ਕੀਤਾ ਉਸ ਵਾਦੇ ਨੂੰ ਪੂਰਾ ਕਰੋ। ਕਈ ਵਾਰੀ ਪਾਰਲਮਨ ਚਾਹੀਏ ਗੱਲ ਚੱਕ ਚੁੱਕੀਆਂ। ਤੇ ਇਹ ਵਾਦਾ ਪੂਰਾ ਕਰਾਉਂਦਾ ਕਿਹਦਾ ਫਰਜ਼ ਬੰਦਾ ਸੀ ਕਿ ਸੂਬੇ ਦੀ ਸਰਕਾਰ ਜਾ ਕੇ ਅਗਵਾਈ ਕਰੇ। ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਤੱਕਾ ਹੋ ਰਿਹਾ ਹੈ। ਗੁਵਾਂਡ ਦੇ ਸੂਬੇ ਵਾਲੇ ਸ਼ਰਿਆਮ ਪੁਲਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ, ਕੁੱਟ ਰਹੇ ਨੇ, ਮਾਰ ਰਹੇ ਨੇ, ਜ਼ਖਮੀ ਕਰ ਰਹੇ ਨੇ। ਤੁਸੀਂ ਹੁਣ ਵੀ 3-4 ਦਿਨ, 5-6 ਦਿਨ ਹੋ ਗਏ ਤੁਸੀਂ ਹੁਣ ਵੀ ਆਪਣੀ ਮੂੰਛੇ ਤਾਲਾ ਲਾ ਆਪਦੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ। ਇਹ ਇਹਨੂੰ ਸਰਕਾਰ ਕਹਿੰਦੇ ਆ ਤੁਹਾਨੂੰ ਕੀ ਲੱਗਦਾ ਸੰਭਵ ਹੈ ਕਿ ਜਿਹੜੇ ਕਿਸਾਨ ਮੰਗਾ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ ਅੱਗੇ ਥੋੜੀ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ ਕਾਨੂੰਨ ਬਣ ਸਕਦਾ ਕੋਈ ਸੰਭਵ ਹੈ ਦੇਖੋ ਬਣਨੋਂ ਤਾਂ ਆਰਡੀਨੈਂਸ ਹਰ ਵੀਡਨਸਡੇ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ ਆਰਡੀਨੈਂਸ ਮਿੰਟ ਚ ਆ ਸਕਦਾ ਹੈਗਾ ਪਹਿਲੇ ਵੀ ਆਇਆ ਹੀ ਸੀ ਨਾ ਜੀ ਤੇ ਆ ਸਕਦਾ ਹੈ ਪਰ ਇਹ ਦੋਨੋਂ ਸੂਬੇ ਦੀ ਤੇ ਕੇਂਦਰ ਦੀ ਸਰਕਾਰ ਜਾਣ ਬੁਝ ਕੇ ਲੰਮਾ ਖਿੱਚ ਰਹੀ ਹੈ ਕਿ ਜਾਪਤਾ ਲੱਗ ਜਾਏ ਜੇ ਜਾਪਤਾ ਲੱਗ ਜਾ ਮਸਲਾ ਸਾਰਾ ਮੁੱਕ ਜਾਊਗਾ ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫਿਰ ਬੇਇਨਸਾਫੀ ਬੇਇਨਸਾਫੀ ਦਾ ਧੋਖਾ ਜਿਵੇਂ 3 ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ ਉਹੀ ਆਮ ਆਦਮੀ ਪਾਰਟੀ ਕਰ ਰਹੀ ਤੁਸੀਂ ਕਹਿੰਦੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ ਪਰਿਵਾਰ ਵੱਲੋਂ ਪਰਿਵਾਰ ਨੂੰ ਕੀ ਤੁਹਾਡੇ ਵੱਲੋਂ ਇਨਕੀ ਪਾਰਟੀ ਵੱਲੋਂ ਕੀ ਨਿਸ਼ਾਨਾ ਤੁਸੀਂ ਕਹਿੰਦੇ ਲੀਗਲ ਟੀਮ ਬਣਾ ਰਹੇ ਅਸੀਂ ਨਹੀਂ ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮਸਲਾ ਕਰ ਰਹੀ ਸੀ ਕਿ ਜੇ ਅੱਜ ਤਾਈਂ ਪਰਚਾ ਵੀ ਕੋਈ ਕਤਲ ਮਰਡਰ ਹੋਇਆ ਹੈ ਕਤਲ ਹੋਇਆ ਗੋਲੀ ਲੱਗੀ ਹੈ ਪਰਚਾ ਤਾਂ ਦਰਜ ਹੋਣਾ ਇਹ ਤਾਂ ਇਹ ਤਾਂ ਰਾਈਟ ਹੈਗਾ ਹੱਕ ਕਾਨੂੰਨਕੈਂ ਤਾਂ ਅਕੀ ਦਰਜ ਹੋਣਾ ਚਾਹੀਦਾ ਲੇਕਿਨ 24 ਘੰਟੇ ਹੋ ਗਏ ਉਸ ਤੋਂ ਵੱਧ ਹੋ ਗਏ ਅਜ ਤਾਈਂ ਪਰਚਾ ਨਹੀਂ ਦਰਜ ਹੋਇਆ ਇਹਦਾ ਮਤਲਬ ਲੁਕੋਇਆ ਛੁਪੋਇਆ ਜਾ ਰਹਾ ਕਿਸੇ ਦੀ ਮਦਦ ਕੀਤੀ ਜਾ ਰਹੀ ਹੈ ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼ਰੋਧੀਆਂ ਅਕਾਲੀ ਦਲ ਅੱਗੇ ਉਹ ਕਿ ਅਗਵਾਈ ਕਰੋਗੇ ਅਸੀਂ ਆਪਣੇ ਵਕੀਲਾਂ ਨਾਲ ਮਾਲਕ ਸਾਹਮਣੇ ਕਿਹਾ ਕਿ ਜੇ ਕੋਰਟ ਜਾਣਾ ਪਿਆ ਹਾਈ ਕੋਰਟ ਜਾਣਾ ਪਿਆ ਪੱਤਰਕਾਰ ਵੀ ਇਹ ਕੁੱਟੇ ਆ ਕੁਛ ਵੀ ਹੋਸ਼ ਵੀ ਹੋਏ ਆ ਆਪਣੇ ਪੰਜਾਬ ਦੇ ਪੱਤਰਕਾਰ ਸੀ ਉੱਥੇ ਤੇ 6 7 ਲੜਕੇ ਵੀ ਹੈ ਜਿਨ੍ਹਾਂ ਨੂੰ ਬੰਦਕ ਬਣਾ ਕੇ ਲੈ ਕੇ ਗਿਆ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਛਡਾਣਾ ਚਾਹੀਦਾ ਆਪਣੀ ਸਰਕਾਰ ਬਿਲਕੁਲ ਜੇ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰੋਗੀ ਤਾਂ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਜੋ ਕਾਨੂੰਨੀ ਹੱਕ ਬੰਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਉਗੇ ਭਾਵੇਂ ਪੱਤਰਕਾਰਾਂ ਦਾ ਹੱਕ ਹੋਏ ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ ਜਾਂ ਫਿਰ ਸ਼ੁਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬੰਦਾ ਹੈ ਪਰਿਵਾਰ ਦਾ ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ ਹੋਤਾਂ ਮੌਤ ਦਾ ਕੋਈ ਮੁੱਲ ਹੀ ਨਹੀਂ ਇਹ ਭਗਵੰਤਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਆ ਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਦੱਸਾ ਹੁੰਦਾ ਇਹ ਵੀ ਜਿਹੜੀਆਂ ਫੋਟਾਂ ਸੀ ਟਰੈਕਟਰਾਂ ਦੇ ਲੱਗੀਆਂ ਹੋਈਆਂ ਟਰਾਲੀਆਂ ਤੇ ਗੁਰੂਆਂ ਦੀ ਸਾਰੀਆਂ ਗੱਲਾਂ ਆ ਗਈਆਂ ਵਿੱਚ ਸਾਰੀਆਂ ਜਿਹੜੇ ਲੰਗਰ ਸੀ ਉਹ ਵੀ ਖਿਲਾਰੇ ਗਏ ਮਰ ਪੱਖੋਂ ਇਹ ਮੇਰਾ خیال ਸਿੱਖਾਂ ਨੂੰ ਪੰਜਾਬ ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ ਜਲੀਲ ਕਰਨ ਵਾਲੀ ਜਲੀਲ ਕਰਨ ਵਾਲੀ ਗੱਲ ਹੈ ਦਬਾਇਆ ਕੁਚਲਿਆ ਜਾ ਰਹਾ ਹੈ ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਹਾ ਹੈ ਲੇਕਿਨ ਇਹ ਤਾਂ ਜਲੀਲ ਕਰਕੇ ਇਹ ਆ ਤਾਂ फडਕਾਣ ਦੀ ਸਾਜ਼ਿਸ਼ ਹੈ ਕੀ ਹੈਗੀ ਹੈ ਤਾਂ ਅੰਦਰ ਦੀ ਗੱਲ ਉਹ ਹੀ ਜਾਣਦੇ ਨੇ ਚਲੋ ਜੀ ਥੈਂਕ ਯੂ ਠੀਕ ਹੈ ਜੀ ਧੰਨਵਾਦ